ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਿਖਾਵਾਂਗੇ ਜਿਹੜੀ ਤੁਹਾਨੂੰ ਮਸ਼ੀਨ ਨਾਲ ਪੁੱਟੀ ਚਕੰਦਰ, ਨਾਲੇ ਜਿਹੜੀ ਹੱਲਾਂ ਨਾਲ ਪੁੱਟੀ, ਤੇ ਨਾਲੇ ਤੁਹਾਨੂੰ ਮੇਲੇ 'ਚ ਚੱਲ ਕੇ ਵੀ ਦਿਖਾਵਾਂਗੇ। ਓਏ ਮੇਰੇ ਪੱਤੇ ਮਾਰਦੀ ਚੋ ਚੋ ਕੇ। ਆਹ ਕੋਮਲ ਦੀ ਅੱਜ ਚਕੰਦਰ ਪੁੱਟਣ ਆਏ ਸੀ, ਰਾਣਾ ਸ਼ੂਗਰ ਲਿਮਟਿਡ ਦੀ ਮਸ਼ੀਨ ਸੀ। ਉਹ ਹੋਵੇ ਉਹ ਢੋਲ ਕੇ ਵੀ ਪਾਈ ਜਾਂਦੀ ਚੁੱਕ ਚੁੱਕ ਕੇ, ਨਾਲੇ ਹੀ ਪੱਤੇ ਵੱਢੀ ਜਾਂਦੀ ਆ। ਤਾਂ ਟਰਾਲੀ 'ਚ ਅੱਗੇ ਇੱਕ ਫੇਰਾ ਪਾ ਗਈ। ਅੱਜ ਪਹਿਲਾ ਦਿਨ ਹੀ, ਟੈਸਟਿੰਗ ਕਰ ਕਰ ਵੇਖਣ ਦੇ, ਚੈੱਕ ਕਰਨ ਡੇ ਆ ਤੇ ਪ੍ਰੋਬਲਮ ਆਉਂਦੀ ਆ ਵਿੱਚ। ਉਹ ਚੱਲੀ ਆ, ਸਹੀ ਸਹੀ ਚੱਲਦੀ ਆ ਲੋ ਗੇਅਰ 'ਚ।
ਬੱਤੀ ਨਹੀਂ ਆਉਂਦੀ ਹੋਣੀ।
ਇਹ ਅੱਜ ਪ੍ਰੋਬਲਮ ਆਉਂਦੀ ਅੱਜ ਪਹਿਲਾ ਦਿਨ ਵਾ। ਉਹ ਚਲਾਤੀ ਉਹਨੇ ਫੇਰ।
ਆਹ ਗੋਂਗਲੂ ਜਿਹਾ ਨਹੀਂ ਚੜਦੇ ਤਾਂ ਸਾਲੇ।
ਉਹ ਗੋਂਗਲੂ ਨਹੀਂ ਚੜਦੇ। ਉਹ ਪਤਾ ਕੀ ਚੱਕਰ ਆ, ਸਰੀਏ ਦੀ ਪ੍ਰੋਬਲਮ ਆ। ਉਹ ਜਿਹੜਾ ਸਰੀਆ ਜਿਹਾ ਵਿੰਗਾ ਜਿਹਾ ਹੋਇਆ ਉਹ ਵੇ, ਉਹ ਸਹੀ ਹੋ ਗਿਆ ਤੇ ਸਹੀ ਹੋ ਜਾਣੀ ਆ। ਏਦਾਂ ਚਾੜਦੀ ਉਹ ਗੋਂਗਲੂ ਵੇ ਚੜਨ ਦੇ। ਓਏ ਓਏ ਹੁਣ ਇਹਨੂੰ ਹੁਣ ਇਹਨੂੰ ਤੋਰ ਲੈ।
ਉਹ ਫੱਟੀ ਪਾ ਮੈਂ ਤੇ।
ਆਹ ਦੇਖੋ, ਆਹ ਇਹਦਾ ਮੈਚ ਗੋਂਗਲੂ ਦਾ ਤੇ ਆਹ ਵੇ ਨਹੀਂ ਨਿਕਲੀ ਇੱਕ ਬਾਕੜ ਚੋਂ। ਆ ਬਾਈ ਦੇ ਚਾਰ ਕਿੱਲੇ ਅੱਜ ਪਟਾਈ ਕਰਨ ਲਈ ਆਏ ਸੀ ਇਹ, ਤੇ ਹੁਣ ਆ ਇੱਥੋਂ ਪੁੱਟ ਕੇ ਆ ਮਸ਼ੀਨ 'ਚ ਇੱਕ ਬਾਗੜ ਪਾ ਗਈ ਅੱਗੇ। ਤੇ ਹੁਣ ਆ ਵੇਖੋ ਇੱਧਰ ਆ ਡਈ ਆ। ਹੁਣ ਇਹਨਾਂ ਦੇ ਪੱਤੇ ਨਾਲੋਂ ਨਾਲ ਵੱਢੀ ਜਾਂਦੀ ਸਾਰਾ ਕੁਛ। ਆ ਦੋ ਟਰੈਕਟਰ ਆ, ਸਾਬੂ ਵਾਲਾ ਛਪੰਜਾ ਵੀ ਦਾ, ਉਹ ਝਿੰਦੇ ਵਾਲਾ ਦੋ ਸੌ ਪੈਂਹਠ ਮਹਿੰਦਰਾ। ਉਹ ਪਾਣੀ ਨਾ ਖਤਮ ਕਰ ਦਿਓ, ਮੈਂ ਵੀ ਪੀਣਾ ਮੁੜ ਕੇ ਬਾਅਦ 'ਚ ਸਾਲੇ ਤੇ ਲੱਗਣੀ ਆ। ਆਵੇ ਇੰਨਾ ਥਾਂ ਹੀ ਅਜੇ ਅੱਜ ਵੱਟਿਆ ਵਾ, ਕਿਉਂਕਿ ਮਸ਼ੀਨ ਖਰਾਬ ਹੋ ਗਈ ਤੇ ਪੱਤੇ ਨਹੀਂ ਸਹੀ ਕਟਾਈ ਕਰਦੀ, ਤਾਂ ਥੋੜਾ ਥੋੜੀ ਜਿਹੀ ਕਟਾਈ ਕੀਤੀ ਤੇ ਵਿੱਚੋਂ ਬਣਾ ਠੀਕ ਕਰਦੇ, ਕਿਉਂਕਿ ਅੱਜ ਪਹਿਲਾ ਦਿਨ ਆ ਨਾ ਟਰਾਇਲ ਦਾ, ਤੇ ਇਸ ਕਰਕੇ ਅੱਜ ਇਹਨਾਂ ਨੂੰ ਦਿੱਕਤ ਆਉਣ ਡਈ ਆ। ਤੇ ਇਹ ਆਵੇ ਇਦਾਂ ਪੱਤੇ ਵੱਢਦੀ, ਇਦਾਂ ਚੱਲਦੀ ਆ, ਉੱਚੋਂ ਹੀ ਵੱਢਣ ਡਈ ਆ। ਤੇ ਆਹ ਇੰਨਾ ਕੁ ਅੱਜ ਖਰਾਬ ਬੜੀ ਹੋਈ ਆ। ਇੱਧਰ ਆ ਟਰੱਕ ਆਇਆ ਵਾ, ਇੱਧਰ ਕਰਕੇ ਆ ਇਹ ਚੱਲਣ ਡਿਆ ਟਰੈਕਟਰ ਅੱਠ ਸੌ ਪਚਵੰਜਾ, ਤੇ ਟੂ ਸਪੀਡ ਆ। ਤੇ ਹੁਣ ਇਹ ਬੰਨੇ ਆਉਣੀ ਆ। ਤੇ ਆ ਟਰਾਲੀ 'ਚ ਵੀ ਤੁਹਾਨੂੰ ਵਿਖਾਉਂਦੇ ਆ। ਆਹੋ ਪੱਤੇ ਹੈਗੇ ਵਾਹ ਵਾਹ ਆਵੇ। ਓਏ ਉਹਨੂੰ ਉਹਨੂੰ ਕਹਿ ਉਹਨੂੰ ਕਹਿ ਦੀ ਕਿ ਮਸ਼ੀਨ ਨਾਲ ਵੱਢੀ ਤੁਹਾਡੀ ਨਾ।
ਮਸ਼ੀਨ ਆ।
ਆਹੋ ਆਵੇ ਭਰ ਗਈ ਟਰਾਲੀ ਆਵੇ।
ਚੱਲ ਕੋਈ ਨਹੀਂ, ਪਹੁੰਚ ਜਾ ਪਹੁੰਚ ਜਾ, ਮੈਂ ਕਹਿੰਦਾ ਜਿੰਦੇ ਨੂੰ ਕਰ ਦੇ, ਨਹੀਂ ਤੇ ਫੋਨ।
ਆਵੇ ਪਹੁੰਚ ਗਿਆ ਵਾ।
ਪਹੁੰਚ ਗਿਆ ਉਹਦੇ।
ਤੇ ਹੁਣ ਚੱਲਣੀ ਆ।
ਚੱਲ ਪਈ ਆ ਮਿਲ ਤੇ।
ਤੇ ਫੇਰ ਲੈ ਜਾ ਉਹ ਤਾਈਆਂ ਤੈਨੂੰ ਉਹਨੇ ਇਹਨੇ ਇਹਨੇ ਪਰਚੀ ਦੇਤੀ ਹੋਣੀ ਉਹਨੂੰ।
ਪਰਚੀ ਦਿੱਤੀ ਕੱਲ ਦੀ ਉਹਨੂੰ।
ਐਨੀ ਐਦੀ ਆ ਇਹ ਆਪੇ ਦਊਗਾ।
ਇਹਦੀ ਨੀ ਦਿੱਤੀ ਪਰਚੀ।
ਗੋਂਗਲੂ ਨਾ ਮੇਰੇ ਮਾਰਦੀ। ਚੱਲ ਆ ਜਾ, ਤੈਨੂੰ ਫੇਰ ਘਰ ਪਹੁੰਚਾਵਾਂ, ਤਿਆਰ ਹੋ ਗਿਆ ਜਾ। ਇਹਨਾਂ ਆਪੇ ਹੀ ਤੇ ਗਾੜੀ 'ਚ ਪਾ ਦੇਣੀ ਆ।
ਆਵੇ ਇਦਾਂ ਵੜਦੀ ਆ ਪੱਤੇ, ਉਹ ਬਕਸੇ ਜਿਹੇ ਦੇ ਵਿੱਚ ਲੋਡ ਹੋਈ ਜਾਂਦੀ ਆ, ਉਹ ਚੜ ਚੜ ਕੇ ਤਾਂ। ਇਹ ਆਏ ਅੱਠ ਸੌ ਪਚਵੰਜਾ ਟਮਾਟਰੀ। ਆਹ ਵੇਖੋ, ਇਦਾਂ ਵੜਦੀ ਪੱਤੇ, ਕਿੱਥੋਂ ਤੱਕ ਤੱਕ ਮਿੱਟੀ ਡਾਉਂਦੀ ਆ। ਐ ਅੱਜ ਬੜੀ ਇਹਨੇ ਖਰਾਬ ਚ ਹੋਈ ਅੱਜ, ਪਹਿਲਾ ਦਿਨ ਹੀ, ਕਿਉਂਕਿ ਟਰਾਇਲ ਕੀਤਾ, ਕਿਉਂਕਿ ਸਾਲ ਬਾਅਦ ਤੇ ਚੱਲਣੀ ਹੁੰਦੀ ਏ। ਆਓ ਵੇ, ਨਾਲੋਂ ਨਾਲ ਦੂਜੀ ਦੇ ਪੱਤੇ ਵੱਢੀ ਜਾਂਦੀ, ਪੁੱਟੀ ਜਾਂਦੀ ਆ। ਤੁਹਾਨੂੰ ਆਵਾਜ਼ ਸੁਣਦੀ ਹੋਣੀ ਆ। ਓਏ ਓਏ, ਪੱਤੇ ਕਿਦਾਂ ਸੁੱਟਦੀ ਵੜ ਵੜ। ਉਹ ਫਲਿੱਪਰ ਕੀ ਕਰਨ ਡਿਆ ਓਏ? ਏਦਾਂ ਵੜਦੀ ਉਹ ਹੈਂ। ਹੈ ਤੇਰੀ ਇੱਧਰ ਨੂੰ ਨਾ ਸੱਟ ਦੇ ਮਾਰ ਕੇ। ਇਹ ਆਵੇ, ਇਦਾਂ ਵੜਦੀ ਆ ਪੱਤੇ, ਵੇਖੋ ਤੁਸੀਂ ਕਿੱਦਾਂ ਤੁਹਾਡੇ ਸਾਹਮਣੇ ਚੱਲਣ ਡਈ। ਹੁਣ ਤੁਹਾਨੂੰ ਚੱਲਦੀ ਵੀ ਵਿਖਾਤੀ ਆ, ਪਰ ਅਜੇ ਥੋੜੀ ਜਿਹੀ ਪ੍ਰੋਬਲਮ ਆਉਂਦੀ ਸੀ। ਘੱਟਾ ਬਹੁਤ ਉੱਡਦਾ ਈ ਆ। Dust, it's very dust. ਅੱਜ ਆਏ ਸੀ ਮਨੂਦੀ ਚਕੰਦਰ ਲੈ ਕੇ ਰਾਣਾ ਸ਼ੂਗਰ ਲਿਮਟਿਡ ਚ। ਆਹ ਵੇਖੋ ਟਰਾਲੀਆਂ, ਆਹ ਵੇ, ਉਹ ਤੁਹਾਨੂੰ ਲਾਈਟਾਂ ਜਗਦੀਆਂ ਦਿਖਦੀਆਂ ਨੇ, ਉਹ ਰਾਣਾ ਸ਼ੂਗਰ ਲਿਮਟਿਡ ਆ। ਤੇ ਰਾਤ ਦਾ ਟਾਈਮ ਹੀ, ਤੇ ਤੁਰ ਪਏ ਕੋਈ ਤਕਰੀਬਨ ਇਹ ਲਾ ਲਓ ਤੁਸੀਂ ਅੱਠ ਕੁ ਵਜੇ ਤੁਰ ਪਏ ਸੀ ਤੇ ਨੌ ਕੁ ਵਜੇ ਤੱਕ ਇੱਥੇ ਪਹੁੰਚ ਗਏ। ਤੇ ਹਜੇ ਵਾਰੀ ਨਹੀਂ ਆਈ, ਬਾਰਾਂ ਵੱਜ ਗਏ ਆ। ਤੇ ਵੇਖੋ ਗਾੜੀ ਕਦੋਂ ਆਉਂਦੀ ਆ। ਇੱਧਰ ਟਰੱਕ ਟਰੱਕ ਵੀ ਖੜ੍ਹੇ ਆ ਉਹ। ਤੇ ਹਜੇ ਵੀ ਚਕੰਦਰ ਆ ਰਹੀ ਆ, ਰਾਤ ਹੀ ਆਉਂਦੀ ਆ, ਦਿਨੇ ਤੇ ਘੱਟ ਹੀ ਆਉਂਦੀ ਆ, ਕਿਉਂਕਿ ਅਜੇ ਤੂੜੀ ਦਾ ਸੀਜ਼ਨ ਚੱਲਣ ਡਿਆ ਵਾ। ਤੇ ਕਈਆਂ ਦੀ ਜਿੱਦਣ ਕਣਕਾਂ ਕਈਆਂ ਨੇ ਵਢਾਈਆਂ ਹੋਣ, ਜਿਵੇਂ ਉਹ ਹੁੰਦੀਆਂ ਮਟਰਾਂ ਵਾਲੀਆਂ, ਤੇ ਇਸ ਕਰਕੇ ਹੁਣ ਉਹ ਅਜੇ ਤੂੜੀਆਂ ਬਣਾਉਣ ਡੇ ਜੇ। ਵੈਸੇ ਤਾਂ ਤੂੜੀ ਦਾ ਸੀਜ਼ਨ ਚੱਲੀ ਜਾਂਦਾ, ਅਜੇ ਹੈਗਾ ਕੰਮ। ਤੇ ਉਹ ਉਹਦਾ ਕਰਕੇ ਘੱਟ ਆਉਂਦੀ ਆ ਦਿਹਾੜੀ 'ਚ ਮਸਾਂ ਹੀ ਆ ਕਹਿੰਦੇ, ਬੰਦ ਕਰ ਕਰ ਹੀ ਚਲਾਉਂਦੇ ਆ ਅਜੇ ਤਾਂ, ਕਿਉਂਕਿ ਹਜੇ ਜਿੰਨੇ ਵੀ ਕਿਸਾਨ ਵੀਰ ਆ ਸਾਰੇ ਅਜੇ ਤੂੜੀਆਂ ਵਾਲੀ ਸਾਈਡ ਲੱਗੇ ਹੋਏ ਨੇ। ਤੇ ਉਹਦੇ ਬਾਅਦ ਫਿਰ ਇੱਧਰ ਆਉਣਗੇ। ਆ ਇੱਧਰ ਵੀਹ ਵੀਹ ਫੁੱਟੀਆਂ ਤੇ ਆਹ ਫਾਰਮ ਪੈਂਹਠ, ਸਾਰੇ ਟਰੈਕਟਰ ਆਉਂਦੇ ਨੇ। ਤੇ ਆਹ ਇੱਧਰ ਆ ਸੋਨਾਲੀਕਾ ਖੜਿਆ। ਆਹ ਉਹਦੀ ਤੇ ਸੋਨਾਲੀਕਾ ਵਾਲੀ ਟਰਾਲੀ ਖੜੀ ਹੋਈ ਫੁੱਟੀ, ਉਹ ਸਪੈਸ਼ਲ ਦੀ ਆ। ਉਹਦੇ ਨਾਲ ਹੀ ਪਰਲੇ ਬੰਨੇ ਟਰੱਕਾਂ ਦੀ ਸਪੈਸ਼ਲ ਆ। ਤੇ ਹੁਣ ਅਜੇ ਵੇਖੋ ਵਾਰੀ, ਟਾਈਮ ਸ਼ਾਇਦ ਇੱਕ ਦੋ ਵੱਜਣ ਜਦੋਂ ਤੱਕ ਆਪਣੀ ਵਾਰੀ ਆਉਣੀ ਆ। ਆਪਣੇ ਗਾੜੀ ਹੈਗੀਆਂ ਟਰਾਲੀਆਂ ਜੇ ਅਜੇ ਆਪਣੀ ਆਪਣੀ ਦੂਜੀ ਲਾਈਨ ਆ ਅਜੇ, ਜਿਹੜੀ ਸਾਡੇ ਤੋਂ ਅੱਗੇ ਆ ਉਹ ਚੱਲਣੀ ਆ। ਤੇ ਹਜੇ ਵੀ ਚਕੰਦਰ ਰਾਤ ਆ ਰਹੀ ਆ। ਉਹ ਅਰਜਨ ਆਇਆ ਇੱਕ, ਟੋਕਨ ਵਾਲੀ ਸਾਈਡ ਜਾਣ ਲੱਗਾ, ਤੁਹਾਨੂੰ ਦਿਖਾਉਂਦੇ ਆ। ਟੋਕਨ ਵਾਲੀ ਸਾਈਡ ਜਾਣਾ ਉਹਨੇ ਤੇ ਤੁਹਾਨੂੰ ਦਿਖਾਉਂਦੇ ਆ। ਇੱਕ ਇੱਥੇ ਮੱਛਰ ਬਹੁਤ ਲੜਦਾ, ਮੱਛਰ ਵਾਲਾ ਹੀ ਆ, ਤੇ ਇਸ ਕਰਕੇ ਬਹੁਤ ਮੱਛਰ ਆ ਇੱਥੇ, ਲੜਦਾ ਵੀ ਬਾਹਲਾ ਹੀ ਆ। ਤੇ ਸੋ that ਇੱਦਾਂ ਗੱਲ ਆ, ਬਹੁਤ ਮੱਛਰ ਖਾਂਦਾ ਮੋਟਾ ਮੋਟਾ ਸਾਲਾ, ਪਤਾ ਨਹੀਂ ਕਿੱਥੋਂ ਆਉਂਦਾ। ਦੰਦੀਆਂ ਬਾਹਲਾ ਹੀ, ਨਾ ਅੰਦਰ ਪੱਖਿਆਂ ਥੱਲੇ ਸੌਣ ਦਿੰਦਾ, ਨਾ ਟਰਾਲੀ ਲੱਗਿਆ ਜੋ ਤਾਂ ਵੀ ਲੜੀ ਜਾਂਦਾ, ਤਾਂ ਬਹੁਤ ਮੁਸ਼ਕਲ ਆਉਂਦੀ ਆ। ਹੂੰ ਹੁਣ ਰਾਤ ਦੇ ਬਾਰਾਂ ਵੱਜਣ ਵਾਲੇ ਆ। ਮੱਛਰ ਬਾਹਲਾ ਇੱਥੇ ਪੈਣ ਦਿੰਦਾ, ਕੀ ਬੰਦਾ ਕਰੇ, ਇੰਨਾ ਮੱਛਰ ਆ। ਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਆ, ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਨਵੇਂ ਤੋਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ। ਆਇਆ ਆਪਣੀ ਟਰਾਲੀ। ਆਹ ਡਬਲ ਐਕਸਲ ਆਈ ਆ, ਟਰੈਕਟਰ ਹਾਲੈਂਡ ਛਪੰਜਾ ਵੀਹ ਆ। ਆਵੇ ਇੱਦਾਂ ਚਕੰਦਰ ਲੱਥਦੀ ਆਵੇ, ਲੱਥ ਕੇ ਡੂੰਘੇ 'ਚ ਚਲ ਗਈ ਆ। ਆਹ ਟਰੈਕਟਰ ਤਾਂ ਚੁੱਕਿਆ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।